ਕੀ ਗਲਤੀ ਸੀ ਇਸ ਕੁੜੀ ਦੀ ਜਿਸ ਨੂੰ ਇੰਨੀ ਦਰਦਨਾਕ ਮੌਤ ਮਾਰਿਆ ਗਿਆ? ਮੈਂ ਗੱਲ ਕਰ ਰਹੀ ਹਾਂ ਨੇਹਾ ਦੀ। ਤੁਸੀਂ ਸੋਸ਼ਲ ਮੀਡੀਆ, ਇੰਸਟਾਗ੍ਰਾਮ, YouTube ਅਤੇ ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਵਿਆਹੀ ਹੋਈ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੋਈ ਦੇਖੀ ਹੋਵੇਗੀ। ਨੇਹਾ, ਜਿਸ ਦਾ ਜਨਮ ਗੁਰੂਆਂ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਇੱਕ ਪਿੰਡ ਝਿੰਜਰੀ ਵਿੱਚ ਹੋਇਆ ਸੀ। ਨੇਹਾ ਨੂੰ ਉਸ ਦੇ ਸਹੁਰੇ ਪਰਿਵਾਰ ਨੇ ਡੇਢ ਬੋਤਲ ਜ਼ਹਿਰ ਦੀ ਦੇ ਕੇ ਮਾਰ ਦਿੱਤਾ ਗਿਆ। ਨੇਹਾ ਇੱਕ ਗੁਰਸਿੱਖੀ ਜੀਵਨ ਬਤੀਤ ਕਰ ਰਹੀ ਸੀ। ਉਸ ਨੇ ਅੰਮ੍ਰਿਤ ਸਾਜਿਆ ਹੋਇਆ ਸੀ ਅਤੇ ਗੁਰੂ ਦੀ ਸੱਚੀ ਅਤੇ ਸੁੱਚੀ ਰੂਹ ਸੀ, ਜਿਸ ਦਾ ਇੱਕ ਪਾਪੀ ਪਰਿਵਾਰ ਨਾਲ ਵਾਹ ਪੈ ਗਿਆ, ਜਿਸ ਦਾ ਵਿਆਹ 5 ਮਹੀਨੇ ਪਹਿਲਾਂ ਹੋਇਆ ਸੀ। ਪਰਿਵਾਰ ਵੱਲੋਂ ਦੱਸਿਆ ਜਾਂਦਾ ਹੈ ਕਿ ਨੇਹਾ ਨੂੰ ਸਹੁਰੇ ਪਰਿਵਾਰ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਉਸ ਨੂੰ ਅੰਮ੍ਰਿਤ ਧਾਰਿਆ ਹੋਇਆ ਸੀ, ਪਰ ਫਿਰ ਵੀ ਮੀਟ ਅਤੇ ਅੰਡੇ ਬਣਾਉਣ ਲਈ ਮਜਬੂਰ ਕੀਤਾ ਜਾਂਦਾ ਸੀ। ਜੇਕਰ ਨੇਹਾ ਪਾਠ ਕਰਨ ਬੈਠਦੀ ਤਾਂ ਉੱਥੇ ਵੀ ਉਸ ਨੂੰ ਸੁਣਾਇਆ ਜਾਂਦਾ ਸੀ। ਨੇਹਾ ਨੂੰ ਜ਼ਬਰਦਸਤੀ ਨਥਲੀ ਪਵਾਈ ਗਈ ਅਤੇ ਉਸ ਨਾਲ ਕੁੱਟਮਾਰ ਵੀ ਕੀਤੀ ਗਈ। ਕੀ ਗਲਤੀ ਸੀ ਉਸ ਕੁੜੀ ਦੀ? ਇਹ ਕਿ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ ਜਾਂ ਇਹ ਕਿ ਉਹ ਬਹੁਤ ਖੁਸ਼ ਸੀ ਕਿ ਮੇਰਾ ਵਿਆਹ ਹੋ ਰਿਹਾ ਹੈ? ਇਹੋ ਜਿਹੇ ਲੋਕ ਸਮਾਜ ਤੇ ਕਲੰਕ ਹਨ। ਪਾਪੀਆਂ ਨੂੰ ਵਾਹਿਗੁਰੂ ਕਦੇ ਵੀ ਮਾਫ ਨਹੀਂ ਕਰੇਗਾ ਅਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹਨਾਂ ਲਈ ਤਾਂ ਮੌਤ ਦੀ ਸਜ਼ਾ ਵੀ ਬਹੁਤ ਘੱਟ ਹੈ। ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ ਹੈ ਤਾਂ ਉਹ ਕਿੰਨੇ ਸੁਪਨੇ ਲੈ ਕੇ ਆਉਂਦੀ ਹੈ ਆਪਣੇ ਸਹੁਰੇ ਪਰਿਵਾਰ ਨੂੰ ਲੈ ਕੇ, ਪਰ ਉਸ ਨਾਲ ਇੱਦਾਂ ਹੋਵੇਗੀ ਕਦੇ ਸੋਚਿਆ ਨਹੀਂ ਹੁੰਦਾ। ਸਾਡਾ ਦੇਸ਼ ਕਿੰਨਾ ਅੱਗੇ ਵੱਧ ਗਿਆ ਹੈ, ਪਰ ਫਿਰ ਵੀ ਔਰਤਾਂ ਸੁਰੱਖਿਅਤ ਨਹੀਂ ਹਨ। ਉਹਨਾਂ ਨਾਲ ਹਰ ਦਿਨ ਕਿਤੇ ਨਾ ਕਿਤੇ ਕਿਸੇ ਵੀ ਹਾਲਤ ਵਿੱਚ ਕੁਝ ਨਾ ਕੁਝ ਹੁੰਦਾ ਹੀ ਰਹਿੰਦਾ ਹੈ। ਨੇਹਾ ਨੇ ਕਦੇ ਵੀ ਕਿਸੇ ਕੋਲ ਇਹ ਨਹੀਂ ਸੀ ਦੱਸਿਆ ਕਿ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਹੈ। ਉਹ ਹਮੇਸ਼ਾ ਇਹ ਹੀ ਕਹਿੰਦੀ ਸੀ ਕਿ ਮੇਰਾ ਸਹੁਰਾ ਪਰਿਵਾਰ ਬਹੁਤ ਹੀ ਵਧੀਆ ਹੈ। ਜੇਕਰ ਉਹ ਦੱਸ ਦਿੰਦੀ ਤਾਂ ਸ਼ਾਇਦ ਉਸ ਨਾਲ ਇੰਨਾ ਬੁਰਾ ਨਹੀਂ ਹੋਣਾ ਸੀ।